ਇਹ ਆਪਣਾ ਕੱਪੜਾ ਜੀ 2.5 ਮੀਟਰ। ਇਸ ਤਰ੍ਹਾਂ ਕੱਪੜੇ ਦੀ ਤੈਅ ਹੁੰਦੀ ਹੈਗੀ। ਇਸ ਨੂੰ ਆਪਾਂ ਇਸ ਤਰ੍ਹਾਂ ਇੱਥੋਂ ਫੜ ਕੇ ਇਸ ਤਰ੍ਹਾਂ ਇਸ ਦੀਆਂ ਚਾਰ ਤਹਿਆਂ ਕਰ ਲੈਣੀਆਂ ਨੇ। ਇਸ ਦੀਆਂ ਚਾਰ ਤਹਿਆਂ ਕਰਕੇ ਇਸ ਤਰ੍ਹਾਂ ਇਸ ਨੂੰ ਵਸਾ ਲੈਣਾ ਆਪਾਂ ਕੱਪੜੇ ਨੂੰ। ਇਸ ਦੇ ਸਾਰੇ ਵਲ ਕੱਢ ਕੇ ਆਪਾਂ ਇਸ ਨੂੰ ਕੱਪੜੇ 'ਚ ਜਿਹੜੀ ਵੀ ਵਾਧ ਘਾਟ ਆ, ਉਹ ਕੱਢ ਲੈਣੀ ਹੈਗੀ। ਫਿਰ ਇਕੱਠਾ ਕੱਪੜਾ ਨਿਕਲ ਜੂਗਾ, ਉਸ ਦੀ ਆਪਾਂ ਬੈਲਟ ਵਗੈਰਾ 'ਚ ਯੂਜ਼ ਹੋ ਜੂਗਾ। ਆਪਾਂ ਸਲਵਾਰ ਦੀ ਤੇ ਕਟਿੰਗ ਕਰਾਂਗੇ 34 ਇੰਚ ਤੇ। 34 ਇੰਚ ਦੇ ਆਪਾਂ ਮਾਰਕ ਕਰ ਲੈਣਾ ਗਾ। ਇਧਰੋਂ ਵੀ ਆਪਾਂ 34 ਇੰਚ ਤੇ ਮਾਰਕ ਕਰ ਲੈਣਾ। ਤੇ ਆਪਾਂ ਆਸਣ ਰੱਖਾਂਗੇ ਜੀ 9 ਇੰਚ। 9 ਇੰਚ ਆਸਣ ਰੱਖਾਂਗੇ ਤੇ 7 ਇੰਚ ਦੀ ਬੈਲਟ ਦੀ ਕਟਿੰਗ ਕਰਕੇ 5 ਇੰਚ ਬੈਲਟ ਆਪਣੀ ਤਿਆਰ ਰਹਿ ਜੂਗੀ। ਤੇ ਇਹ ਵਾਲੇ ਮਾਰਕਾਂ ਨੂੰ ਆਪਾਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ ਗਾ। 35 ਇੰਚ ਕੱਪੜਾ ਹੋ ਗਿਆ ਆਪਣਾ ਇਹ ਰੈਡੀ, 34 ਇੰਚ, ਇਧਰੋਂ ਵੀ 34 ਇੰਚ ਤੇ ਪੌਂਚੇ ਤੇ ਮਾਰਕ ਕਰਨਾ ਗਾ। ਤੇ ਇਹ ਵਾਲੇ ਨਿਸ਼ਾਨ ਨੂੰ ਆਪਾਂ ਇਹ ਵਾਲੇ ਨਿਸ਼ਾਨ ਦੇ ਨਾਲ ਇਦਾਂ ਮਿਲਾ ਦੇਣਾ ਗਾ। ਹੁਣ ਆਪਾਂ ਇਸ ਦੀ ਕਟਿੰਗ ਕਰ ਦਾਂਗੇ।
ਸਲਵਾਰ ਦੀ ਕਟਿੰਗ ਹੋ ਗਈ। ਹੁਣ ਆਪਾਂ ਇਸ ਦੀ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਕਟਿੰਗ, ਬੈਲਟ ਦੀ ਆਪਾਂ ਇਧਰੋਂ ਲੰਬਾਈ ਰੱਖਣੀ ਆ 7 ਇੰਚ। ਇਹ ਨੇਫਾ ਵਗੈਰਾ ਮੋੜ ਕੇ 4.5, 5 ਇੰਚ ਤਿਆਰ ਰਹਿ ਜੂਗੀ। ਤੇ ਇਧਰੋਂ ਆਪਾਂ ਜੀ ਰੱਖਣੀ ਆ 23 ਇੰਚ। ਇਸ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਮਾਰਕ ਕਰ ਲਾਂਗੇ। ਇਹ ਆਪਣੀ ਜੀ ਸਲਵਾਰ ਦੀ ਕਟਿੰਗ ਹੋ ਗਈ। ਸਟਰੇਟ ਸਲਵਾਰ ਦੀ ਕਟਿੰਗ ਜੀ ਬਹੁਤ ਆਸਾਨ ਹੋ ਜਾਂਦੀ ਹੈਗੀ। ਇਹ ਆਪਣੀ ਸਲਵਾਰ ਹੋ ਗਈ, ਇਹ ਆਪਣੀ ਬੈਲਟ ਹੋ ਗਈ। ਤੇ ਇਹ ਵਾਲੇ ਕੱਪੜੇ ਚੋਂ ਆਪਾਂ ਪੌਂਚਿਆਂ ਦੇ ਨੀਚੇ ਕੱਪੜਾ ਲਗਾਵਾਂਗੇ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ, ਤੁਹਾਨੂੰ ਆਪਾਂ ਇਸ ਦੀ ਸਟਿਚਿੰਗ ਕਰਾਂਗੇ, ਸਟਿਚਿੰਗ ਦਿਖਾਉਣੇ ਆ।